ਸਰ, ਉਹ ਉਹਨੂੰ ਕੁੱਟ ਕੇ ਕੋਈ ਹੋਰ ਚੱਲ ਗਿਆ। ਉਹ ਸਾਡਾ ਨਾਮ ਲਾਉਂਦਾ ਸੀ ਕਿ ਇਹਨਾਂ ਨੇ ਮੁੰਡੇ ਬੁਲਾ ਕੇ ਮੈਨੂੰ ਕੁਟਵਾਇਆ ਘਰੇ। ਸਰ, ਸਾਡੀ ਤਾਂ ਬੋਲਚਾਲ ਬਹੁਤ ਵਧੀਆ ਸੀਗੀ, ਉਹ ਆਪ ਹੀ ਥੋੜ੍ਹੇ ਦਿਨ ਪਹਿਲਾਂ ਹੀ ਸਾਨੂੰ ਬੁਲਾਉਣੋਂ ਹਟ ਗਿਆ। ਸਰ, ਅੱਠ ਦਸ ਜਣੇ ਸੀਗੇ, ਬਾਈਕ 'ਤੇ ਹੀ ਸੀਗੇ ਉਹ, ਤੋਂ ਉਹਨਾਂ ਬੜੇ ਹਥਿਆਰ ਜਿਹੇ ਫੜੇ ਹੋਏ ਸੀਗੇ, ਕਿਰਪਾਨਾਂ ਕਿਰਪੂਨਾਂ ਸੀਗੀਆਂ, ਖੰਡੇ ਸੀਗੇ ਇੱਦਾਂ। ਸਰ, ਕੁਛ ਵੀ ਨਹੀਂ ਸੀ ਉਹਨਾਂ ਨੰਬਰ ਨੰਬਰ ਪਲੇਟਾਂ ਵੀ ਨਹੀਂ, ਮੂੰਹ ਵੀ ਲਪੇਟੇ ਪਏ ਸੀਗੇ। ਹਨੇਰਾ ਵੀ ਬਹੁਤ, ਇੱਕਦਮ ਹੀ ਸਾਰਾ ਕੁਛ ਹੋ ਗਿਆ, ਕੁਛ ਵੀ ਨਹੀਂ ਪਤਾ ਲੱਗਾ ਅਚਾਨਕ ਜੀ।
ਰਾਜਵੀਰ ਮੈਡਮ, ਕੀ ਹੋਇਆ ਸੀਗਾ ਜੀ?
ਸਰ, ਅਸੀਂ ਮਾਮਾ ਜੀ ਦੇ ਘਰੇ ਗਏ ਸੀ, ਆਪਣੇ ਵਿਆਹ ਦਾ ਇਨਵੀਟੇਸ਼ਨ ਦਾ ਕਾਰਡ ਡੱਬਾ ਦੇਣ ਗਏ ਸੀਗੇ। ਉੱਥੋਂ ਵਾਪਸ ਆਉਂਦੇ ਪਏ ਸੀ ਲੈਦਰ ਕੰਪਲੈਕਸ ਵੱਲ ਦੀ, ਤਾਂ ਉੱਥੇ ਅੱਠ ਦਸ ਮੁੰਡੇ ਸੀਗੇ ਬਾਈਕ ਦੇ ਉੱਪਰ। ਉਹਨਾਂ ਨੇ ਪਹਿਲਾਂ ਬਾਈਕ 'ਚ ਲੱਤ ਮਾਰੀ ਇੱਦਾਂ, ਤਾਂ ਬਾਈਕ ਸਾਈਡ 'ਤੇ ਉਤਰ ਗਈ ਰੋਡ ਤੋਂ, ਤੇ ਅਸੀਂ ਉਤਰ ਗਏ ਥੱਲੇ। ਉਹ ਸਾਨੂੰ ਕੁੱਟਣ ਮਾਰਨ ਲੱਗ ਪਏ, ਉਹ ਦਾਤ ਦੂਤ ਮਾਰੇ, ਬਾਈਕ ਸਾਰੀ ਤੋੜ ਦਿੱਤੀ ਮੇਰੇ ਭਰਾ ਦੀ। ਤੇ ਮੈਂ ਆਪਣੇ ਭਰਾ ਨੂੰ ਬਚਾਉਂਦੇ ਬਚਾਉਂਦੇ ਮੇਰੇ ਇੱਥੇ ਸਿਰ 'ਤੇ ਸੱਟ ਵੱਜਦੀ ਆ ਤੇ ਮੇਰੇ ਲੱਤ 'ਚ ਉਹਨਾਂ ਨੇ ਕਿਰਪਾਨ ਮਾਰੀ ਬਹੁਤ ਜ਼ੋਰ ਨਾਲ।
ਅੱਛਾ ਜੀ।
ਹਾਂਜੀ, ਬਾਈਕ ਵੀ ਸਾਡੀ ਸਾਰੀ ਤੋੜ ਦਿੱਤੀ ਆ।
ਮੈਡਮ, ਲੈਦਰ ਕੰਪਲੈਕਸ ਕਿੱਥੇ ਕਰਕੇ ਗਏ ਸੀ ਤੁਸੀਂ?
ਸਰ, ਅਸੀਂ leather complex, exact leather complex ਗਏ ਸੀਗੇ ਤੇ ਉਹਨਾਂ ਦੀ ਸ਼ਾਪ ਆ ਮੇਰੇ ਮਾਮਾ ਜੀ ਦੇ ਮੁੰਡੇ ਦੀ, ਚਿਕਨ ਸ਼ਾਪ ਆ, ਉੱਥੇ ਅਸੀਂ ਉਹਨਾਂ ਨੂੰ ਡੱਬਾ ਦੇ ਕੇ ਅਸੀਂ ਉੱਥੇ ਹੀ ਵਾਪਸ ਆ ਗਏ ਸੀਗੇ।
ਅੱਛਾ ਜੀ।
ਅੱਛਾ ਜੀ।
ਹਾਂਜੀ।
ਉਹ ਮੁੰਡਿਆਂ ਦਾ ਪਤਾ ਲੱਗਾ ਕਿਹੜੇ ਨੇ ਸੀ ਉਹ?
ਨਹੀਂ, ਉਹ ਤਾਂ ਨਹੀਂ ਪਤਾ ਲੱਗਾ।
ਕੋਈ?
ਉਹ ਫੇਸ ਕਵਰ ਕੀਤੇ ਸੀਗੇ ਉਹਨਾਂ ਨੇ, ਤਾਂ ਕੁਛ ਨਹੀਂ ਪਤਾ ਲੱਗਾ, ਇੱਕ ਵੀ ਲਾਈਟ ਨਹੀਂ ਹੈਗੀ ਉਸ ਰੋਡ 'ਤੇ।
ਮੈਡਮ, ਤੁਸੀਂ ਕੌਣ ਕੌਣ ਸੀਗੇ? ਅੱਛਾ ਜੀ।
ਹਾਂਜੀ, ਹਨੇਰੇ ਦੇ ਕਰਕੇ ਪਤਾ ਨਹੀਂ ਹੈ।
ਮੈਡਮ, ਕੁੱਟ ਮਾਰ ਕਿਉਂ ਹੋਈ ਤੁਹਾਡੇ ਨਾਲ?
ਸਰ, ਮੇਰੇ ਭੂਆ ਜੀ ਦਾ ਪੋਤਾ ਆ, ਉਹਨਾਂ ਦੇ ਬਾਰਾਂ ਤਰੀਕ ਨੂੰ ਉਹਨਾਂ ਦੀ ਲੜਾਈ ਹੋਈ ਸੀ, ਉਹਨਾਂ ਦੇ ਘਰੇ ਮੁੰਡੇ ਵੜ ਗਏ ਸੀਗੇ ਤੇ ਉਹ ਸਾਡਾ ਨਾਮ ਲਿਖਾਉਂਦੇ ਪਏ ਸੀਗੇ ਕਿ ਇਹਨਾਂ ਦੀ ਕੁੜੀ ਆਈ ਸੀਗੀ ਤੇ ਇਹਨਾਂ ਦਾ ਮੁੰਡਾ ਆਇਆ ਸੀਗਾ ਮੁੰਡੇ ਲੈ ਕੇ ਸਾਡੇ ਘਰ, ਕਿ ਇਹਨਾਂ ਨੇ ਕਰਵਾਇਆ ਸਾਰਾ ਕੁਝ, ਸਾਡੇ ਤੇ ਪਰਚਾ ਕਰਾਉਂਦੇ ਪਏ ਸੀਗੇ ਉਹ।
ਅੱਛਾ ਜੀ, ਤੁਹਾਡੇ ਤੇ ਕਿਉਂ ਪਰਚਾ ਕਰਾਉਂਦੇ ਸੀ?
ਸਰ, ਇਹ ਨਹੀਂ ਪਤਾ ਕਿਉਂ ਕਰਾਉਂਦੇ। ਅਸੀਂ ਤਾਂ ਮੇਰਾ ਬ੍ਰਦਰ ਉੱਥੇ ਹੈ ਹੀ ਨਹੀਂ ਸੀਗਾ ਸਾਡੇ ਘਰੇ, ਸਿਰਫ ਅਸੀਂ ਸੀਗੇ, ਮੋਮ ਸੀਗੇ ਮੇਰੇ, ਮੈਂ ਸੀਗੀ, ਮੇਰੇ ਸਿਸਟਰ ਹੋਣੀ ਸੀਗੇ। ਬ੍ਰਦਰ ਮੇਰਾ ਨਕੋਦਰ ਚੌਂਕ ਉਹਦਾ ਪੀਜੀ ਆ, ਉਹ ਉੱਥੇ ਸੀਗਾ ਸਾਢੇ ਪੰਜ ਤੋਂ ਸਾਢੇ ਸੱਤ ਵਜੇ ਦੇ ਕਰੀਬ ਉੱਥੇ ਪੀਜੀ 'ਚ ਹੀ ਸੀਗਾ। ਇਹਨਾਂ ਨੇ ਕਿਹਾ ਕਿ ਸਾਢੇ ਛੇ ਵਜੇ ਲੜਾਈ ਹੋਈ ਆ ਤੇ ਇਹਨਾਂ ਦਾ ਮੁੰਡਾ ਆਇਆ ਸੀਗਾ ਨਾਲ, ਅਸੀਂ ਆਪਣੀ ਸੀਸੀਟੀਵੀ ਉੱਥੋਂ ਕਢਵਾ ਲਈ ਸੀਗੀ।
ਜੀ।
ਹਾਂਜੀ।
ਮੈਡਮ, ਕੀ ਲੱਗਦਾ ਜਿਹੜਾ ਤੁਹਾਡੇ ਭੂਆ ਦਾ ਪੋਤਾ ਜਾਂ ਕੋਈ ਰਿਐਲਿਟੀ ਕੀ ਉਹਦੀ ਲੱਗ ਡਾਟ ਦੇ ਨਾਲ ਤੁਹਾਡੇ ਤੇ ਹਮਲਾ ਹੋਇਆ?
ਹਾਂਜੀ, ਮੇਰੇ ਭੂਆ ਦਾ ਪੋਤਾ ਆ। ਸਰ, ਉਹ ਉਹਨੂੰ ਕੁੱਟ ਕੇ ਕੋਈ ਹੋਰ ਚੱਲ ਗਿਆ, ਉਹ ਸਾਡਾ ਨਾਮ ਲਾਉਂਦਾ ਸੀ ਕਿ ਇਹਨਾਂ ਨੇ ਮੁੰਡੇ ਬੁਲਾ ਕੇ ਮੈਨੂੰ ਕੁਟਵਾਇਆ ਘਰੇ।
ਅੱਛਾ ਜੀ।
ਕਿਹਨਾਂ ਨੇ ਕਿਹਨਾਂ ਨੇ ਨਾਂ ਲਿਆ ਤੁਹਾਡਾ?
ਪਰਮਜੀਤ ਨੇ।
ਪਰਮਜੀਤ ਕੌਣ ਆ ਜੀ?
ਮੇਰੇ ਭੂਆ ਦਾ ਪੋਤਾ ਆ।
ਅੱਛਾ ਜੀ, ਤੁਹਾਡੀ ਭੂਆ ਦੇ ਪੋਤੇ ਨਾਲ ਕੀ ਬੋਲਚਾਲ ਹੈ ਜਾਂ ਨਹੀਂ?
ਸਰ, ਸਾਡੀ ਤਾਂ ਬੋਲਚਾਲ ਬਹੁਤ ਵਧੀਆ ਸੀਗੀ, ਉਹ ਆਪ ਹੀ ਥੋੜ੍ਹੇ ਦਿਨ ਪਹਿਲਾਂ ਹੀ ਸਾਨੂੰ ਬੁਲਾਉਣੋਂ ਹਟ ਗਿਆ। ਪਹਿਲਾਂ ਸਾ ਸਾਡੇ ਨਾਲ ਹੀ ਘੁੰਮਦਾ ਹੁੰਦਾ ਸੀ ਹਮੇਸ਼ਾ, ਮੇਰੇ ਨਾਲ ਹੀ, ਮੇਰੇ ਭਰਾ ਦੇ ਨਾਲ ਉਹਨੇ ਆਉਣਾ ਜਾਣਾ, ਕਿਤੇ ਵੀ ਜਾਣਾ। ਚਾਰ ਪੰਜ ਦਿਨ ਤੋਂ ਸਾਡੇ ਘਰ ਹੀ ਨਹੀਂ ਆਉਂਦਾ ਪਿਆ ਸੀ, ਸਾਡੇ ਘਰ ਵੀ ਬਿਲਕੁਲ ਨਾਲ ਨਾਲ ਹੀ ਆ।
ਤੇ
ਤੇ ਅੱਜ ਕੀ ਗੱਲ ਹੋਈ ਸੀ?
ਅੱਜ ਕੋਈ ਗੱਲ ਹੀ ਨਹੀਂ ਹੋਈ ਸਰ, ਮੈਂ ਤਾਂ ਕਿੰਨੇ ਦਿਨ ਹੋ ਗਏ ਆਪਣੇ ਘਰੋਂ ਹੀ ਨਹੀਂ ਜਾਂਦੀ ਪਈ, ਨਾ ਮੇਰਾ ਭਰਾ ਹੀ ਜਾਂਦਾ ਪਿਆ ਸੀਗਾ। ਉਹ ਅਚਾਨਕ ਹੀ ਅੱਜ ਮੰਮਾ ਕਹਿੰਦੇ ਵੀ ਜਦੋਂ ਤੁਸੀਂ ਡੱਬਾ ਦੇ ਆਏ ਹੋ, ਮਾਮਾ ਜੀ ਨੂੰ ਵਿਆਹ ਦਾ ਕਹਿਣ ਜਾਣਾ ਸੀਗਾ, ਤਾਂ ਅਸੀਂ ਮੈਂ, ਮੇਰੀ ਕਜ਼ਨ ਸਿਸਟਰ ਸੀਗੀ ਤੇ ਮੇਰਾ ਬ੍ਰਦਰ ਸੀਗਾ, ਤਿੰਨੋਂ ਜਣੇ ਅਸੀਂ ਡੱਬਾ ਦੇ ਕੇ ਘਰ ਹੀ ਵਾਪਸ ਆਉਂਦੇ ਪਏ ਸੀਗੇ।
ਜੀ, ਵਿਆਹ ਕਿਹਦਾ ਸੀਗਾ ਮੈਡਮ?
ਮੇਰੀ ਛੇ- ਛੋਟੀ ਸਿਸਟਰ ਦਾ ਆ ਛੇ ਜਨਵਰੀ ਨੂੰ।
ਅੱਛਾ ਜੀ।
ਹਾਂਜੀ।
ਅੱਛਾ, ਮਾਮੇ ਦੇ ਘਰ ਡੱਬਾ ਤੇ ਉਸ ਤੋਂ ਬਾਅਦ ਕਿੰਨੇ ਕੁ ਲੜਕੇ ਸੀਗੇ ਜੀ?
ਸਰ, ਅੱਠ ਦਸ ਜਣੇ ਸੀਗੇ, ਬਾਈਕ ਤੇ ਹੀ ਸੀਗੇ ਉਹ, ਤੋਂ ਉਹਨਾਂ ਬੜੇ ਹਥਿਆਰ ਜਿਹੇ ਫੜੇ ਹੋਏ ਸੀਗੇ, ਕਿਰਪਾਨਾਂ ਕਿਰਪੂਨਾਂ ਸੀਗੀਆਂ, ਖੰਡੇ ਸੀਗੇ, ਇੱਦਾਂ ਦੀਆਂ ਚੀਜ਼ਾਂ ਸੀਗੀਆਂ।
ਕਿਸੇ ਦਾ ਮੋਟਰਸਾਈਕਲ ਨੰਬਰ ਨੋਟ ਕੀਤਾ ਤੁਸੀਂ?
ਸਰ, ਕੁਛ ਵੀ ਨਹੀਂ ਸੀ ਉਹਨਾਂ ਨੰਬਰ ਨੰਬਰ ਪਲੇਟਾਂ ਵੀ ਨਹੀਂ, ਮੂੰਹ ਵੀ ਲਪੇਟੇ ਪਏ ਸੀਗੇ, ਹਨੇਰਾ ਵੀ ਬਹੁਤ, ਇੱਕਦਮ ਹੀ ਸਾਰਾ ਕੁਝ ਹੋ ਗਿਆ, ਕੁਛ ਵੀ ਨਹੀਂ ਪਤਾ ਲੱਗਾ ਅਚਾਨਕ ਤੇ ਇੱਦਾਂ ਹੀ ਜੋ ਵੀ ਹੋਇਆ।
ਕੀ ਕੀ ਲੱਗਦਾ ਕਿ ਤੁਹਾਨੂੰ ਕਿਹਨਾਂ ਨੇ ਤੁਹਾਡੇ ਤੇ ਹਮਲਾ ਕਰਾਇਆ?
ਸਰ, ਉਹੀ ਉਹੀ ਉਹਨੇ ਕੀਤਾ ਆ, ਪਰਮਜੀਤ ਜਿਹੜਾ ਨਾ, ਉਹ ਹੀ ਖੁੰਦਕ ਕੱਢਦਾ।
ਤੁਹਾਡੀ ਭੂਆ ਦਾ ਪੋਤਾ ਜੀ?
ਹਾਂਜੀ।
ਅੱਛਾ ਜੀ।
ਉਹ ਤਾਂ ਕਿੰਨੇ ਦਿਨ ਹੋ ਗਏ, ਬਾਰਾਂ ਤਰੀਕ ਤੋਂ ਆਪਣੇ ਘਰ ਵੀ ਨਹੀਂ ਆਏ ਆ, ਘਰੋਂ ਹੀ ਬਾਹਰ ਰਹਿੰਦੇ ਪਏ, ਘਰ ਵੀ ਨਹੀਂ ਆਉਂਦੇ ਆਪਣੇ, ਸਾਡੇ ਬਿਲਕੁਲ ਨਾਲ ਨਾਲ ਘਰ ਆ।
ਅੱਛਾ ਜੀ। ਅੱਛਾ ਜੀ।
ਉਹ ਸਾਰਾ ਟੱਬਰ ਹੀ ਆਪਣਾ ਪਤਾ ਨਹੀਂ ਕਿੱਥੇ ਰਹਿੰਦਾ, ਸਾਨੂੰ ਨਹੀਂ ਪਤਾ ਉਹ।
ਤੇ ਬ੍ਰਦਰ ਤੁਹਾਡਾ ਕਿੱਦਾਂ ਹੁਣ, ਠੀਕ ਨੇ?
ਜੀ।
ਬ੍ਰਦਰ ਮੇਰਾ ਠੀਕ ਆ, ਹਾਂਜੀ। ਬਾਈਕ ਉਹ ਸਾਰੀ ਤੋੜ ਗਏ ਆ।
ਬ੍ਰਦਰ ਦੇ ਜ਼ਿਆਦਾ ਸੱਟ ਤਾਂ ਨਹੀਂ ਲੱਗੀਆਂ?
ਨਹੀਂ, ਬ੍ਰਦਰ ਦੇ ਨਹੀਂ ਲੱਗੇ, ਮੈਂ ਆਪਣੇ ਭਰਾ ਨੂੰ ਬਚਾਉਂਦੇ ਬਚਾਉਂਦੇ ਮੇਰੇ ਵੱਜ ਗਈ ਸਿਰ ਤੇ,
ਜੀ।
ਤੇ ਉਹ ਮੁੜ ਕੇ ਬਾਈਕ ਭੰਨਣ ਲੱਗ ਪਏ ਉਹ।
ਅੱਛਾ ਜੀ, ਕੋਈ ਪੁਲਿਸ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਹਾਂਜੀ, ਅਸੀਂ ਉੱਥੇ ਹੀ ਮੇਰੇ ਕਜ਼ਨ ਸਿਸਟਰ ਨੇ ਫੋਨ ਕੀਤਾ ਸੀਗਾ ਸੌ ਨੰਬਰ ਤੇ, ਉਹ ਫੋਨ ਹੀ ਨਹੀਂ ਚੱਕਦੇ ਸੀਗੇ ਪਹਿਲਾਂ ਤਾਂ, ਫਿਰ ਫੋਨ ਚੱਕਿਆ ਚੱਕਿਆ ਉਹਨਾਂ ਨੂੰ ਏਰੀਆ ਨਹੀਂ ਸਮਝ ਆਉਂਦਾ ਪਿਆ ਸੀਗਾ, ਕਿੱਥੇ ਕਰਕੇ ਹੈਗੇ ਆ, ਇੱਦਾਂ ਹੀ ਪੁੱਛੀ ਜਾਂਦੇ ਸੀਗੇ। ਫਿਰ ਅਸੀਂ ਆਪਣੇ ਘਰੇ ਫੋਨ ਲਾਇਆ, ਮੰਮੀ ਹੁਣੀ ਆ ਗਏ ਉੱਧਰ ਦੀ, ਸਾਡਾ ਘਰ ਵੀ ਬਿਲਕੁਲ ਲਾਗੇ ਹੀ ਆ, ਪੰਜ ਕੁ ਮਿੰਟ ਦਾ ਰਾਹ ਸੀਗਾ ਉੱਥੋਂ। ਫਿਰ ਮੰਮਾ ਹੁਣੀ, ਦੀਦੀ ਹੁਣੀ ਆਏ ਗੱਡੀ ਲੈ ਕੇ, ਫਿਰ ਅਸੀਂ ਸਿੱਧਾ ਹੋਸਪਿਟਲ ਆਏ ਹਾਂ। ਇੱਥੇ ਵੀ ਕਾਲ ਕੀਤੀ ਆ, ਉਹ ਹਾਲੇ ਤੱਕ ਕੋਈ ਵੀ ਨਹੀਂ ਆਇਆ।
ਮੈਡਮ ਜੀ, ਮੈਡਮ, ਭੂਆ ਦਾ ਪੋਤਾ ਹੀ ਕਿਉਂ ਤੁਹਾਡੇ ਨਾਲ ਇਸ ਤਰ੍ਹਾਂ ਦੀ ਖੁੰਦਕਬਾਜੀ ਕਰਦਾ, ਕੀ ਕਾਰਨ ਕੀ ਹੈ?
ਸਰ, ਸਾਨੂੰ ਤਾਂ ਆਪ ਨਹੀਂ ਪਤਾ, ਸਾਡੀ ਕੋਈ ਵੀ ਲੜਾਈ ਨਹੀਂ ਹੈਗੀ ਉਹਨਾਂ ਨਾਲ, ਬਿਲਕੁਲ ਵੀ ਲੜਾਈ ਨਹੀਂ ਹੈਗੀ ਸਾਡੀ ਉਹਨਾਂ ਨਾਲ।
ਜੀ।
ਹਾਂਜੀ, ਬਸ ਉਹਨੂੰ ਇਹ ਲੱਗਦਾ ਸੀਗਾ ਕਿ ਸਾਡੇ ਘਰੇ ਜਿਹੜੀ ਹਮਲਾ ਕੀਤਾ ਆ, ਇਹਨਾਂ ਭੈਣ ਭਰਾਵਾਂ ਨੇ ਕਰਾਇਆ ਆ।
ਜੀ।
ਉਹਦੀ ਮੰਮੀ ਦਾ ਇਹ ਉਹਦੀ ਮੰਮਾ ਇਹੀ ਕਹਿੰਦੇ ਸੀ, ਕਹਿੰਦੇ ਇਹਦਾ ਮੁੰਡਾ ਤੇ ਇਹਨਾਂ ਦੀ ਕੁੜੀ ਤੇ ਨਾਲ ਪੰਦਰਾਂ ਸੋਲਾਂ ਮੁੰਡੇ ਸਾਡੇ ਘਰੇ ਆਏ ਸੀਗੇ।
ਉਸ ਤੋਂ ਇਲਾਵਾ ਕਿਸੇ ਹੋਰ ਦਾ ਨਾਮ ਪਤਾ ਤੁਹਾਨੂੰ?
ਜਿਸ ਟਾਈਮ ਦੀ ਉਹ ਗੱਲ ਦੱਸਦੇ ਪਏ ਆ, ਉਸ ਟਾਈਮ ਮੇਰਾ ਬ੍ਰਦਰ ਘਰ ਹੀ ਨਹੀਂ ਸੀਗਾ। ਅਸੀਂ ਸੀਸੀਟੀਵੀ ਉਹ ਕਢਵਾਈ ਸੀਗੀ ਫੁਟੇਜ।
ਜੀ।
ਹਾਂਜੀ।
ਕਦੋਂ ਘਰੇ ਆਏ ਸੀ ਤੁਹਾਡੇ ਉਹ?
ਸਰ, ਕੌਣ?
ਤੁਸੀਂ ਦੱਸ ਨਹੀਂ ਰਹੇ ਸੀਸੀਟੀਵੀ ਫੁਟੇਜ ਕੋਈ ਕਢਾਈ?
ਹਾਂਜੀ ਸਰ, ਉਹ ਮੇਰੇ ਬ੍ਰਦਰ ਦੀ ਕਢਵਾਈ ਸੀਗੀ ਅਸੀਂ ਸੀਸੀਟੀਵੀ।
ਜੀ।
ਉਹ ਉਧਰ ਚੌਂਕ ਸੀਗਾ ਉਸ ਟਾਈਮ ਤੇ, ਜਦੋਂ ਇਹਨਾਂ ਦੇ ਘਰੇ ਹਮਲਾ ਹੋਇਆ ਨਾ ਮੁੰਡਿਆਂ ਦਾ, ਉਦੋਂ ਮੇਰਾ ਭਰਾ ਘਰੇ ਨਹੀਂ ਸੀਗਾ।
ਅੱਛਾ ਜੀ।
ਮੈਡਮ।
ਤਾਂ ਇਹ ਕਹਿੰਦੇ ਪਏ ਸੀਗੇ ਕਿ ਤੁਹਾਡਾ ਇਹਨਾਂ ਦਾ ਮੁੰਡਾ ਆਇਆ ਤੇ ਇਹਨਾਂ ਦੀ ਕੁੜੀ ਆਈ, ਨਾਲ ਮੁੰਡੇ ਲੈ ਕੇ ਆਏ ਸਾਡੇ ਘਰ।
ਜੀ।
ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ?
ਸਰ, ਅਸੀਂ ਤਾਂ ਜੋ ਬਣਦੀ ਕਾਰਵਾਈ ਉਹ ਹੀ ਕਰਵਾਉਣੀ ਹੈ।
ਅਗਰ ਫਿਰ ਵੀ ਤੁਹਾਡੀ ਬਣਦੀ ਕਾਰਵਾਈ ਨਾ ਹੋਈ, ਫਿਰ ਅਗਲਾ ਸਟੈਪ ਕੀ ਰਹੇਗਾ?
ਸਰ, ਇਹ ਮੇਰੇ ਘਰ ਦੇ ਡਿਸੀਜ਼ਨ ਲੈਣਗੇ ਮੇਰੇ
ਮੈਡਮ, ਕਿਵੇਂ ਦੇਖਦੇ ਹੋ, ਇੰਸਟਾਗ੍ਰਾਮ ਤੇ ਤੁਸੀਂ ਇੰਨਾ ਫੇਮਸ ਹੋ, ਫਿਰ ਵੀ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਣਾ, ਕਿਵੇਂ ਦੇਖਦੇ ਹੋ ਸਾਰਾ ਕੁਝ?
ਸਰ, ਉਹ ਤਾਂ ਮੇਰਾ ਨਾਮ ਇੱਦਾਂ ਲੈ ਕੇ ਬੋਲਦਾ ਪਿਆ ਸੀਗਾ। ਲਾਸਟ ਟਾਈਮ ਉਹਨੇ ਨਿਊਜ਼ ਇੱਦਾਂ ਹੀ ਪ੍ਰੈਸ ਵਾਲੇ ਬੁਲਾਏ ਸੀ ਉਹਨਾਂ ਨੇ ਵੀ ਹਸਪੀਟਲ ਹੀ, ਮੇਰਾ ਨਾਮ ਲੈ ਕੇ ਬੋਲਦਾ ਪਿਆ ਸੀਗਾ। ਉਹਨਾਂ ਦੀ ਕੁੜੀ ਆ ਰਾਜਵੀਰ ਆ, ਇੰਸਟਾਗ੍ਰਾਮ ਚਲਾਉਂਦੀ ਆ, ਉਹਨੇ ਸਾਡੇ 'ਤੇ ਹਮਲਾ ਕਰਾਇਆ। ਉਹ ਆਪ ਆਈ ਸਾਡੇ ਘਰੇ, ਉਹਦਾ ਭਰਾ ਆਇਆ, ਉਹਦੇ ਭਰਾ ਨੇ ਮੇਰੇ ਖੰਡਾ ਮਾਰਿਆ ਹੱਥ 'ਤੇ, ਜਦ ਕਿ ਮੇਰਾ ਭਰਾ ਉਸ ਟਾਈਮ ਹੈ ਹੀ ਨਹੀਂ ਸੀਗਾ।
ਨਹੀਂ, ਪਹਿਲੇ ਵੀ ਤੁਹਾਡਾ ਕੋਈ ਲੜਾਈ ਝਗੜਾ ਇਹਨਾਂ ਨਾਲ ਹੋਇਆ?
ਸਰ, ਪਹਿਲਾਂ ਕਦੀ ਵੀ ਨਹੀਂ ਹੋਇਆ, ਬਹੁਤ ਵਧੀਆ ਬੁਲਾਉਂਦੇ ਸੀਗੇ। ਚਾਰ ਪੰਜ ਦਿਨ ਤੋਂ ਹੀ ਸਾਨੂੰ ਬੁਲਾਉਣਾ ਛੱਡਿਆ ਸੀਗਾ ਉਹਨੇ।
ਜੀ। ਮੇਨ ਮੈਡਮ ਕਾਰਨ ਕੀ ਹੈ ਲੜਾਈ ਦਾ?
ਸਰ, ਸਾਨੂੰ ਤਾਂ ਪਤਾ ਹੀ ਨਹੀਂ ਹੈ ਕੀ ਕਾਰਨ ਹੈ ਕੀ ਨਹੀਂ ਉਹ।
ਇਹ ਤੁਹਾਡੇ ਮਦਰ ਨਾਲ?
ਹਾਂਜੀ, ਮੇਰੇ ਮੰਮਾ ਆ।
ਸੋ ਇਹਨਾਂ ਦੇ ਮਦਰ ਨਾਲ ਵੀ। ਮੈਡਮ, ਕੀ ਹੋਇਆ ਸੀਗਾ ਜੀ, ਕਿਵੇਂ ਦੇਖਦੇ ਹੋ ਸਾਰਾ ਕੁਝ?
ਮੈਂ ਤੇ ਘਰ ਸੀਗੀ ਤੇ ਮੇਰੇ ਬੇਟੇ ਦਾ ਹੀ ਮੈਨੂੰ ਫੋਨ ਆਇਆ ਸੀਗਾ ਕਿ ਮੰਮੀ, ਸਾਡੇ ਇੱਥੇ ਨਾ ਦਾਤਰ ਦੂਤਰ ਮੁੰਡੇ ਆ ਕੇ ਮਾਰ ਗਏ ਆ, ਕਹਿੰਦੇ ਦਸ ਬਾਰਾਂ ਮੁੰਡੇ ਆ, ਮੂੰਹ ਮਾਂ ਬੰਨੇ ਹੋਏ ਉਹਨਾਂ ਨੇ, ਅਸੀਂ ਕੋਈ ਮੁੰਡਾ ਨਹੀਂ ਪਛਾਣਿਆ, ਕਹਿੰਦੇ ਤੁਸੀਂ ਜਲਦੀ ਆਓ, ਸੱਟਾਂ ਬਹੁਤ ਲੱਗ ਗਈਆਂ। ਮੈਂ ਆਪਣੇ ਘਰੋਂ ਗੱਡੀ ਕੱਢੀ, ਮੇਰੀ ਭੈਣ ਦਾ ਮੁੰਡਾ ਨਾਲ ਸੀਗਾ, ਉਹ ਵੀ ਆ ਗਏ ਨਾਲ, ਸਕੂਟਰੀ ਤੇ ਦੌੜਿਆ, ਸਾਡਾ ਘਰੋਂ ਸਾਰਾ ਪਰਿਵਾਰ ਆ ਗਿਆ ਫਟਾਫਟ ਉਸੇ ਟਾਈਮ।
ਜੀ
ਜਦੋਂ ਆਏ ਆ ਮੂਹਰੇ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਸੀ ਬੇਟੀ ਮੇਰੀ ਦੇ, ਤੇ ਨਾਲ ਜਿਹੜੇ ਲਾਗੇ ਛਾਗੇ ਲੋਕ ਸੀ ਉਹ ਇਕੱਠੇ ਹੋ ਗਏ ਸੀਗੇ ਲੋਕੀ ਲੋਕੀ ਇਕੱਠੇ ਹੋ ਗਏ ਤਾਂ ਅਸੀਂ ਗੱਡੀ 'ਚ ਪਾ ਕੇ ਹਸਪੀਟਲ ਲਿਆਈ।
ਜੀ।
ਮੈਂ ਸੌ ਨੰਬਰ ਤੇ ਵੀ ਉੱਥੇ ਬਹੁਤ ਫੋਨ ਕੀਤੇ, ਕੋਈ ਨਹੀਂ ਆਇਆ ਜੀ ਉੱਥੇ।
ਜੀ।
ਕੋਈ ਕੰਪਲੇਂਟ ਵਾਲਾ, ਪੁਲਿਸ ਕੰਪਲੇਂਟ ਕੋਈ ਨਹੀਂ ਉੱਥੇ ਪਹੁੰਚਿਆ ਨਹੀਂ ਕੋਈ, ਨਾ ਇੱਥੇ ਪਹੁੰਚਿਆ ਤੇ ਨਾ ਉੱਥੇ ਕੋਈ ਪਹੁੰਚਿਆ।
ਮੈਡਮ, ਕੀ ਰੰਜ ਕੀ ਰੰਜਿਸ਼ ਕੀ ਹੈ ਪੁਰਾਣੀ ਤੁਹਾਡੀ ਕੋਈ?
ਮੇਰੀ ਉਹਨਾਂ ਦੇ ਨਾਲ ਕੋਈ ਰੰਜਿਸ਼ ਨਹੀਂ ਹੈ, ਮੇਰੀ ਮੇਰਾ ਉਹਨਾਂ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਹੈ। ਸਿਰਫ ਉਹਨਾਂ ਨੇ ਉਹਨਾਂ ਦੇ ਬੇਟੇ ਦੇ ਘਰ ਆਣ ਕੇ ਕੋਈ ਵਾਰਦਾਤ ਕਰਕੇ ਗਿਆ ਔਰ ਉਹਨਾਂ ਨੇ ਮੇਰੀ ਬੇਟੀ ਦਾ, ਇਸ ਬੇਟੀ ਦੇ ਜਿਹਦੇ ਸੱਟਾਂ ਲੱਗੀਆਂ ਇਹਦਾ ਔਰ ਮੇਰੇ ਬੇਟੇ ਦਾ ਨਾਮ ਲੈਂਦੇ ਸੀਗੇ। ਔਰ ਫਿਰ ਮੈਂ ਜਿੱਥੇ ਮੇਰਾ ਬੇਟਾ,
ਕੌਣ ਉਹਨਾਂ ਦੇ ਘਰ ਵਾਰਦਾਤ ਕੌਣ ਕਰਕੇ ਗਿਆ?
ਉਹਨਾਂ ਦੇ ਘਰ ਕੌਣ ਵਾਰਦਾਤ ਕੀਤੀ ਮੈਨੂੰ ਨਹੀਂ ਪਤਾ। ਜਿਸ ਟਾਈਮ ਰੋਲਾ ਪਿਆ ਸਾਰਾ ਮਹੱਲਾ ਉੱਥੇ ਗਿਆ, ਅਸੀਂ ਵੀ ਉਸ ਟਾਈਮ ਗਏ ਆ। ਮੈਂ ਬੇਟੇ ਨੂੰ ਉਹਦੇ ਨੂੰ ਪਾਣੀ ਵੀ ਪਿਲਾਇਆ ਤੇ ਆਪਣੀ ਗੱਡੀ ਮੈਂ ਕਿਹਾ ਕੱਢ ਕੇ, ਮੈਂ ਕਿਹਾ ਬੇਟੀ ਨੂੰ ਗੱਡੀ ਕੱਢ, ਇਹਨੂੰ ਹਸਪੀਟਲ ਲੈ ਚੱਲੀਏ ਮੁੰਡੇ ਨੂੰ। ਤੇ ਉਹਨਾਂ ਦੀ ਮਾਂ ਉੱਠ ਕੇ ਸਾਨੂੰ ਗਾਲਾਂ ਕੱਢਣ ਲੱਗ ਗਈ, ਸਭ ਤੁਸੀਂ ਮਹੱਲੇ ਵਾਲੇ ਨੇ ਸਾਰਿਆਂ ਨੇ ਤੁਸੀਂ ਕਰਾਇਆ। ਅਸੀਂ ਆਪ ਆਪਣੇ ਘਰ ਆ ਗਏ।
ਜੀ, ਰਹਿੰਦੇ ਕਿੱਥੇ ਤੁਸੀਂ?
ਪਿੰਡ ਸੰਗਲ ਸੋਲ ਮੇਰਾ ਹਾਂ।
ਜੀ ਮੈਡਮ, ਕਿਵੇਂ ਦੇਖਦੇ ਹੋ, ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤੇ ਇਸ ਤਰ੍ਹਾਂ?
ਪੁਲਿਸ ਕੋਈ ਨਹੀਂ ਜੀ ਉੱਥੇ ਪਹੁੰਚੀ। ਮੈਂ ਸੌ ਨੰਬਰ ਤੇ ਫੋਨ ਕੀਤੇ, ਕੋਈ ਵੀ ਨਹੀਂ ਆਇਆ ਉੱਥੇ।
ਜੀ।
ਇੱਥੇ ਵੀ ਨਹੀਂ ਕੋਈ, ਹਸਪੀਟਲ ਵੀ ਨਹੀਂ ਪਹੁੰਚਿਆ ਤੇ ਜਿੱਥੇ ਵਾਰਦਾਤ ਹੋਈ ਉੱਥੇ ਵੀ ਕੋਈ ਨਹੀਂ ਪਹੁੰਚਿਆ।
ਜੀ, ਪੁਲਿਸ ਪ੍ਰਸ਼ਾਸਨ ਤੋਂ ਕੀ?
ਮੇਰੀ ਤਾਂ ਬਸ ਹੁਣ ਇਹੀ ਮੰਗ ਹੈ ਕਿ ਮੈਨੂੰ ਤਾਂ ਬਸ ਇਨਸਾਫ ਚਾਹੀਦਾ ਹੋਰ।
ਜੀ।